ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਸੁਖਦੇਵ ਸਿੰਘ ਢੀਂਡਸਾ ਨੇ ਆਖਿਆ, ਕਾਕਾ ਪਰਮਿੰਦਰ ਚਾਹੁੰਦਾ ਤਾਂ ਲੜੇ ਚੋਣ, ਉਹ ਨਹੀਂ ਦੇਣਗੇ ਦਖਲ। ਪਰਮਿੰਦਰ ਢੀਂਡਸਾ ਨੇ ਦਿੱਤੀ ਸਫਾਈ, ਆਖਿਆ ਹਾਲੇ ਕੋਈ ਵਿਚਾਰ ਨਹੀਂ। ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ, ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਕੌਮਾਂਤਰੀ, ਸ਼੍ਰੋਮਣੀ ਕਮੇਟੀ ਦਾ ਉਪਰਾਲਾ, ਰਾਜਸਥਾਨ ਯੂਨੀਵਰਸਿਟੀ ਜੈਪੁਰ ਵਿੱਚ ਕਰਵਾਇਆ ਕੌਮੀ ਸੈਮੀਨਾਰ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਅੱਜ ਤੋਂ, ਸੰਗਤ ਵੱਡੀ ਗਿਣਤੀ ਵਿੱਚ ਪੁੱਜਣੀ ਸ਼ੁਰੂ। ਕਾਂਗਰਸ ਭਾਰਤੀ ਜਨਤਾ ਪਾਰਟੀ ਨੇ ਟਾਲਿਆ ਪੰਜਾਬ ਦਾ ਫੈਸਲਾ, ਟਿਕਟਾਂ ਲਈ ਲੰਬਾ ਇੰਤਜ਼ਾਰ। ਮਨਜੀਤ ਸਿੰਘ ਜੀਕੇ ਨੇ ਆਖਿਆ, ਸੰਗਤ ਨੂੰ ਭਰੋਸੇ ਵਿੱਚ ਲਏ ਬਗੈਰ ਸਾਧ ਨੂੰ ਮਾਫੀ ਦੇਣਾ ਸਾਡੀ ਗਲਤੀ। ਆਖਿਆ, ਅਕਾਲੀ ਦਲ ਨੇ ਜੇਕਰ ਡੇਰਿਆਂ ਨਾਲ ਸਾਂਝ ਰੱਖੀ ਤਾਂ ਨੁਕਸਾਨ ਹੋਏਗਾ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
Shromni Akali dal ਦੇ ਸਾਬਕਾ ਜਨਰਲ ਸਕੱਤਰ ਅਤੇ ਮੌਜੂਦਾ ਰਾਜ ਸਭਾ ਮੈਂਬਰ ਪਦਮ ਸ਼੍ਰੀ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਚੋਣ ਲੜਨ ਜਾਂ ਨਾ ਲੜਨ ਪਰਮਿੰਦਰ ਢੀਂਡਸਾ ਤੇ ਨਿਰਭਰ ਕਰਦਾ ਹੈ, ਉਹ ਇਸ ਵਿੱਚ ਕੋਈ ਦਖਲ ਨਹੀਂ ਦੇਣਗੇ। ਉਹਨਾਂ ਆਖਿਆ ਕਿ Shromni Akali dal ਨਾਲ ਉਹਨਾਂ ਦੇ ਕੋਈ ਮਤਭੇਦ ਨਹੀਂ, ਉਹਨਾਂ ਨੇ ਸਿਆਸਤ ਤੋਂ ਰਿਟਾਇਰਮੈਂਟ ਲਈ ਹੈ। ਉਹਨਾਂ ਆਖਿਆ ਕਿ ਉਹ ਪਰਮਿੰਦਰ ਢੀਂਡਸਾ ਵੀ ਚੋਣ ਲੜਦੇ ਆ ਤਾਂ ਉਹ ਉਸ ਦੇ ਚੋਣ ਪ੍ਰਚਾਰ ਵਿੱਚ ਨਹੀਂ ਜਾਣਗੇ। ਉਹਨਾਂ ਆਖਿਆ ਕਿ ਉਹਨਾਂ ਰਾਜਨੀਤੀ ਤੋਂ ਕਿਨਾਰਾ ਕੀਤਾ ਹੈ। ਸੁਖਦੇਵ ਸਿੰਘ ਢੀਂਡਸਾ ਨੇ ਆਖਿਆ ਸੀ ਕਿ ਮੌਕੇ ਦੀ ਨਜ਼ਾਕਤ ਸਮਝਦਿਆਂ ਸੁਖਬੀਰ ਬਾਦਲ ਨੂੰ Shromni Akali dal ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਧਰ ਪਰਮਿੰਦਰ ਸਿੰਘ ਢੀਂਡਸਾ ਨੇ ਆਖਿਆ ਕਿ ਹਾਲੇ ਚੋਣ ਲੜਨ ਬਾਰੇ ਉਹਨਾਂ ਕੋਈ ਮਨ ਨਹੀਂ ਬਣਾਇਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਆਖਿਆ ਕਿ ਸੰਗਤ ਨੂੰ ਭਰੋਸੇ ਵਿੱਚ ਲਏ ਬਗੈਰ ਸੌਦਾ ਸਾਧ ਨੂੰ ਮਾਫੀ ਦੇਣਾ ਅਕਾਲੀ ਦਲ ਦੀ ਗਲਤੀ ਹੈ ਤੇ ਸੰਗਤ ਨੇ ਸਾਨੂੰ ਗਲਤੀ ਦੀ ਸਜ਼ਾ ਦਿੱਤੀ ਹੈ। ਉਹਨਾਂ ਆਖਿਆ ਕਿ ਡੇਰਿਆਂ ਤੋਂ ਜਿੰਨੀ ਦੂਰੀ ਬਣਾਈ ਜਾਵੇ ਉਨੀ ਚੰਗੀ ਹੈ। ਉਹਨਾਂ ਆਖਿਆ ਕਿ ਮੇਰਾ ਸਟੈਂਡ ਸਪਸ਼ਟ ਹੈ ਕਿ ਅਕਾਲੀ ਦਲ ਨੂੰ ਡੇਰਿਆਂ ਨਾਲ ਸਾਂਝ ਕਰਨ ਕਰਕੇ ਪਹਿਲਾਂ ਨੁਕਸਾਨ ਹੋਇਆ, ਹੁਣ ਵੀ ਜੇਕਰ ਇਹ ਸਾਂਝ ਰੱਖੀ ਤਾਂ ਨੁਕਸਾਨ ਹੋਏਗਾ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ।
ਪੰਜਾਬ ਦੀ ਸਿਆਸਤ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਐਤਕੀ ਸ਼ਾਇਦ ਪਹਿਲੀ ਵਾਰ ਲੋਕ ਸਭਾ ਚੋਣ ਪਿੜ 'ਚ ਪਹਿਲਾਂ ਵਾਂਗ ਸਿਆਸੀ ਸਰਗਰਮੀਆਂ ਨਹੀਂ ਵਿਖਾ ਸਕਣਗੇ। ਸੂਤਰ ਦੱਸਦੇ ਹੈ ਕਿ ਉਮਰ ਦਾ ਤਕਾਜ਼ਾ ਐਤਕੀ ਉਹਨਾਂ ਦੇ ਚੋਣ ਪਿੜ ਨੂੰ ਮਘਾਉਣ ਦੇ ਸ਼ੌਕ ਨੂੰ ਮੱਠਾ ਰੱਖੇਗਾ ਤੇ ਉਹ ਸਿਰਫ ਕੁਝ ਵੱਡੀਆਂ ਰੈਲੀਆਂ ਤੱਕ ਮਹਿਦੂਦ ਰਹਿਣਗੇ। ਉੜਦੀ ਖਬਰ ਹੈ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਦੀ ਕਮਾਂਡ ਪੂਰੀ ਤਰ੍ਹਾਂ ਆਪਣੇ ਹੱਥਾਂ 'ਚ ਲੈਣਾ, ਵੱਡੇ ਬਾਦਲ ਦੁਆਰਾ ਆਗਾਮੀ ਚੋਣਾਂ ਦੌਰਾਨ ਆਰਾਮ ਫਰਮਾਉਣਾ ਔਰ ਤਰਜੀਹ ਦੇਣਾ ਇਹ ਸਬੱਬ ਬਣ ਰਿਹਾ ਹੈ। ਉਂਝ ਸਿਆਸਤ ਵਿੱਚ ਆਰਾਮ ਦੇ ਅਰਥ ਕੁਝ ਹੋਰ ਵੀ ਕੱਢੇ ਜਾਂਦੇ ਨੇ। ਬਟਾਲੇ ਤੋਂ ਖਬਰਾਂ ਅਨੁਸਾਰ ਪਾਕਿਸਤਾਨ ਤੋਂ 16 ਸਾਲ ਪਹਿਲਾਂ ਵਿਆਹ ਕੇ ਇਤਿਹਾਸਕ ਕਸਬਾ ਕਾਦੀਆਂ ਆਈ ਤਾਹਿਰਾ ਮਕਬੂਲ ਇਹਨਾਂ ਲੋਕ ਸਭਾ ਚੋਣਾਂ 'ਚ ਪਹਿਲੀ ਵਾਰ ਵੋਟ ਪਾਏਗੀ। ਉਸ ਸਮੇਤ ਹੋਰ ਵੀ ਕਈ ਪਾਕਿਸਤਾਨ ਦੀਆਂ ਵਿਆਹੁੰਦੜ ਹੈਗੀਆਂ, ਜਿਨ੍ਹਾਂ ਨੇ ਭਾਰਤੀ ਨਾਗਰਿਕਤਾ ਲੈਣ ਲਈ ਸਾਲਾਂ ਬੱਧੀ ਜਦੋਜਹਿਦ ਕੀਤੀ ਹੈ। ਬਾਵਜੂਦ ਇਸ ਦੇ ਤਾਹਿਰਾ ਸਮੇਤ ਹੋਰਨਾਂ ਵਿਆਹੁੰਦੜਾਂ ਭਾਰਤੀ ਨਾਗਰਿਕਤਾ ਮਿਲਣ ਤੇ ਜਿੱਥੇ ਖੁਸ਼ ਨੇ, ਉੱਥੇ ਕਾਦੀਆਂ ਤੋਂ ਅੱਧੀ ਦਰਜਨ ਤੇ ਪੰਜਾਬ ਭਰ ਤੋਂ ਦਰਜਨ ਦੇ ਕਰੀਬ ਵਿਆਹੁੰਦੜਾਂ ਨੂੰ ਭਾਰਤੀ ਨਾਗਰਿਕਤਾ ਲੈਣ ਲਈ ਸੰਘਰਸ਼ ਵੀ ਕਰਨਾ ਪੈ ਰਿਹਾ ਹੈ। ਪਟਿਆਲੇ ਤੋਂ ਖਬਰ ਹੈ, ਪੰਜਾਬ 'ਚ ਪਿਛਲੇ 4 ਸਾਲਾਂ ਤੋਂ ਸ਼ਰਾਬ ਦੇ ਕਾਰੋਬਾਰ 'ਚ ਬਹੁਤੀ ਹਿਲਜੁਲ ਨਹੀਂ ਹੋ ਰਹੀ, ਪਰ ਐਤਕੀ ਸਾਲ 2019-20 ਲਈ ਠੇਕੇਦਾਰ ਪੱਬਾਂ ਭਾਰ ਨੇ। ਚੋਣ ਕਮਿਸ਼ਨ ਤੋਂ ਹਰੀ ਝੰਡੀ ਮਿਲਣ ਦੇ ਪੇਸ਼ੇ ਨਜ਼ਰ ਸ਼ਰਾਬ ਦੇ ਕਰੀਬ 5000 ਠੇਕਿਆਂ ਲਈ ਆਖਰੀ ਤਰੀਕ 71,000 ਅਰਜ਼ੀਆਂ ਆ ਚੁੱਕੀਆਂ। ਪੰਜਾਬ ਆਬਕਾਰੀ ਮਹਿਕਮਾ ਅਗਲੇ ਮਾਲੀ ਸਾਲ ਲਈ ਸ਼ਰਾਬ ਠੇਕਿਆਂ ਦੀ ਨਿਲਾਮੀ 20 ਮਾਰਚ ਨੂੰ ਕਰਨਾ ਚਾਹੁੰਦਾ ਹੈ। ਹਾਲਾਂਕਿ ਚੋਣ ਜ਼ਾਬਤਾ ਲਾਗੂ ਹੋਣ ਕਾਰਨ ਪਹਿਲਾਂ ਹੀ ਕੈਬਨਿਟ ਨੇ ਆਬਕਾਰੀ ਨੀਤੀ ਨੂੰ ਪ੍ਰਵਾਨਗੀ ਦੇ ਦਿੱਤੀ ਸੀ, ਪਰ ਠੇਕਿਆਂ ਦੀ ਨਿਲਾਮੀ ਕਰਕੇ ਇਸ ਲਈ ਚੋਣ ਕਮਿਸ਼ਨ ਤੋਂ ਹਰੀ ਝੰਡੀ ਲੈਣ ਦੀ ਲੋੜ ਪਏਗੀ। ਹਰੇਕ ਨਿਲਾਮੀ ਵਾਸਤੇ ਚੋਣ ਕਮਿਸ਼ਨ ਤੋਂ ਹਰੀ ਝੰਡੀ ਲੈਣੀ ਪੈਂਦੀ ਹੈ। ਪੰਜਾਬ ਸਰਕਾਰ ਨੂੰ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਤੋਂ 6201 ਕਰੋੜ ਰੁਪਏ ਦਾ ਮਾਲੀਆ ਮਿਲਣ ਦੀ ਆਸ ਹੈ, ਜੋ ਸਾਲ 2018-19 ਵਿੱਚ ਅਨੁਮਾਨਿਤ 5462 ਕਰੋੜ ਰੁਪਏ ਦੇ ਮਾਲੀਏ ਨਾਲੋਂ ਕਰੀਬ 739 ਕਰੋੜ ਰੁਪਏ ਜ਼ਿਆਦਾ ਬਣਦਾ ਹੈ। ਖਬਰ ਚੰਡੀਗੜ੍ਹ ਤੋਂ। ਕੈਬਨਿਟ ਮੰਤਰੀ Navjot singh sidhu ਦੀ ਪਤਨੀ ਤੇ ਸਾਬਕਾ ਮੁੱਖ ਪਾਰਲੀਮਾਨੀ ਸਕੱਤਰ ਡਾਕਟਰ ਨਵਜੋਤ ਕੌਰ ਸਿੱਧੂ ਨੇ ਚੰਡੀਗੜ੍ਹ 'ਚ ਸਰਗਰਮੀਆਂ ਸਿਆਸੀ ਤੌਰ ਤੇ ਤੇਜ਼ ਕਰ ਦਿੱਤੀਆਂ। ਇਸੇ ਦੌਰਾਨ ਸਾਬਕਾ ਕੇਂਦਰੀ ਮੰਤਰੀ ਮਨੀਸ਼ ਤਿਵਾੜੀ ਨੇ ਵੀ ਸ਼ਹਿਰ 'ਚ ਦਸਤਕ ਦੇ ਦਿੱਤੀ ਹੈ। ਦੱਸਣਯੋਗ ਹੈ, ਸਾਬਕਾ ਕੇਂਦਰੀ ਮੰਤਰੀ ਪਵਨ ਕੁਮਾਰ ਬਾਂਸਲ ਲੋਕ ਸਭਾ ਹਲਕਾ ਚੰਡੀਗੜ੍ਹ ਤੋਂ ਟਿਕਟ ਦੇ ਮੁੱਖ ਦਾਅਵੇਦਾਰ ਨੇ। ਇਸੇ ਦੌਰਾਨ ਬੀਬੀ ਸਿੱਧੂ ਤੇ ਤਿਵਾੜੀ ਵੀ ਇੱਥੋਂ ਚੋਣ ਲੜਨ ਵਾਸਤੇ ਯਤਨਸ਼ੀਲ ਨੇ। ਅੰਮ੍ਰਿਤਸਰ ਸਾਹਿਬ ਤੋਂ ਖਬਰ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲੋਂ ਅੰਮ੍ਰਿਤਸਰ ਸੰਸਦੀ ਹਲਕੇ ਤੋਂ ਕਾਂਗਰਸੀ ਉਮੀਦਵਾਰ ਵਜੋਂ ਚੋਣ ਲੜਨ ਤੋਂ ਨਾਂਹ ਕੀਤੇ ਜਾਣ ਮਗਰੋਂ ਸਥਾਨਕ ਕਾਂਗਰਸੀ ਆਗੂ ਇਸ ਸੀਟ ਨੂੰ ਪ੍ਰਾਪਤ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਤੇ ਕਈ ਆਗੂਆਂ ਨੇ ਤਾਂ ਦਿੱਲੀ ਡੇਰੇ ਲਾ ਰੱਖੇ ਨੇ। ਦੂਜੇ ਪਾਸੇ ਕਾਂਗਰਸ ਹਾਈ ਕਮਾਂਡ ਵੱਲੋਂ ਪੰਜਾਬ 'ਚ ਚੋਣਾਂ ਆਖਰੀ ਪੜਾਅ 'ਚ ਹੋਣ ਕਰਕੇ ਪੰਜਾਬ ਦੇ ਉਮੀਦਵਾਰਾਂ ਦੇ ਐਲਾਨ ਨੂੰ ਫਿਲਹਾਲ ਤਰਜੀਹ ਨਹੀਂ ਦਿੱਤੀ ਜਾ ਰਹੀ। ਖਾਸ ਕਰਕੇ ਅੰਮ੍ਰਿਤਸਰ ਸੰਸਦੀ ਸੀਟ ਦੇ ਮਾਮਲੇ ਦੀ ਉਡੀਕ ਕਰੋ ਦੀ ਨੀਤੀ ਅਪਣਾਈ ਜਾ ਰਹੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਦੇਰ ਬਾਅਦ ਪਟਿਆਲਾ ਫੇਰੀ ਪਾਈ ਹੈ। ਉਹਨਾਂ ਸਾਰੇ ਜ਼ਿਲ੍ਹੇ ਦੇ ਕਾਂਗਰਸੀ ਵਿਧਾਇਕਾਂ ਤੇ ਅਹੁਦੇਦਾਰਾਂ ਨਾਲ ਵਿਸ਼ੇਸ਼ ਮੀਟਿੰਗ ਕੀਤੀ।
ਪੰਜਾਬ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਇਸ ਵਾਰ ਟਿਕਟਾਂ ਲਈ ਲੰਬਾ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਪ੍ਰਮੁੱਖ ਪਾਰਟੀਆਂ ਫਿਲਹਾਲ ਪੰਜਾਬ ਦੇ ਉਮੀਦਵਾਰਾਂ ਤੇ ਮੰਥਨ ਟਾਲ ਰਹੀਆਂ। ਪੰਜਾਬ ਵਿੱਚ ਚੋਣਾਂ ਸਭ ਤੋਂ ਆਖਰੀ ਗੇੜ ਵਿੱਚ 19 ਮਈ ਨੂੰ ਹੋਣੀਆਂ। ਕਾਂਗਰਸ ਅਤੇ ਭਾਜਪਾ ਵਰਗੀਆਂ ਰਾਸ਼ਟਰੀ ਪਾਰਟੀਆਂ ਪਹਿਲਾਂ ਹੀ ਇਸ ਸੂਬੇ ਨੂੰ ਮਹੱਤਵਪੂਰਨ ਦੱਸ ਕੇ ਸ਼ੁਰੂਆਤੀ ਗੇੜ ਵਿੱਚ ਵੋਟਾਂ ਦੀ ਆਸ ਲਾਈ ਬੈਠੀਆਂ ਸਨ। ਇਸ ਲਈ ਪੰਜਾਬ ਨੂੰ ਲੈ ਕੇ ਸਾਰਿਆਂ ਨੇ ਮੀਟਿੰਗਾਂ ਟਾਲ ਦਿੱਤੀਆਂ। ਪੰਜਾਬ ਕਾਂਗਰਸ ਨੇ ਉਮੀਦਵਾਰ ਪੱਕਿਆਂ ਕਰਨ ਦੀ ਮੀਟਿੰਗ 14 ਮਾਰਚ ਨੂੰ ਕਰਨੀ ਸੀ, ਇਸ ਨੂੰ ਅੱਗੇ ਪਾ ਦਿੱਤਾ। ਮੰਨਿਆ ਜਾ ਰਿਹਾ ਕਿ ਕਾਂਗਰਸ 10 ਅਪ੍ਰੈਲ ਤੋਂ ਬਾਅਦ ਪੰਜਾਬ ਦੇ ਉਮੀਦਵਾਰਾਂ ਤੇ ਵਿਚਾਰ ਕਰਨਗੇ। ਕਾਂਗਰਸ ਦੇ ਦੋ ਮੌਜੂਦਾ ਮੈਂਬਰ ਪਾਰਲੀਮੈਂਟ ਸੁਨੀਲ ਜਾਖੜ ਅਤੇ ਰਵਨੀਤ ਬਿੱਟੂ ਦੀ ਲਗਭਗ ਟਿਕਟ ਤੈਅ ਹੈ। ਬਾਕੀ ਸੀਟਾਂ ਤੇ ਪਾਰਟੀ ਨੇ ਹਾਲੇ ਪੈਨਲ ਬਣਾਉਣਾ ਹੈ। ਪੰਜਾਬ ਨੇ ਵੀ ਸੰਕੇਤ ਦਿੱਤਾ ਕਿ ਭਾਜਪਾ ਉਮੀਦਵਾਰ 15 ਅਪ੍ਰੈਲ ਦੇ ਆਸ-ਪਾਸ ਐਲਾਨ ਕਰੇ। ਪੰਜਾਬ ਹਾਈਕਮਾਂਡ ਨੇ ਭਾਜਪਾ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਵਿਜੇ ਸਾਂਪਲਾ ਦਾ ਟਿਕਟ ਤੈਅ ਮੰਨਿਆ। ਬਾਕੀ ਦੋਨਾਂ ਸੀਟਾਂ ਅੰਮ੍ਰਿਤਸਰ ਅਤੇ ਗੁਰਦਾਸਪੁਰ ਤੋਂ ਪਾਰਟੀ ਹੈਰਾਨ ਕਰਨ ਵਾਲੇ ਉਮੀਦਵਾਰ ਦੇ ਸਕਦੀ ਹੈ। Shromni Akali dal ਨੇ ਚਰਨਜੀਤ ਅਟਵਾਲ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਹੈ। ਪ੍ਰਮੁੱਖ ਸੀਟਾਂ ਤੇ ਉਮੀਦਵਾਰ ਅੰਤਿਮ ਗੇੜ ਵਿੱਚ ਤੈਅ ਕੀਤੇ ਜਾਣਗੇ। ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦੀ ਸੀਟ ਦੀ ਆਖਰੀ ਗੇੜ ਵਿੱਚ ਫੈਸਲਾ ਹੋਣ ਦੀ ਆਸ ਹੈ। Aam admi party ਹੁਣ ਤੱਕ 5 ਉਮੀਦਵਾਰ ਐਲਾਨ ਚੁੱਕੀ ਹੈ। ਟਕਸਾਲੀਆਂ ਨਾਲ ਗੱਠਜੋੜ ਨਾ ਹੋਣ ਤੋਂ ਬਾਅਦ Aam admi party ਜਲਦ ਕੁਝ ਹੋਰ ਉਮੀਦਵਾਰ ਐਲਾਨ ਕਰ ਸਕਦੀ ਹੈ। ਲੋਕ ਸਭਾ ਚੋਣਾਂ ਦੇ ਸਨਮੁਖ ਵੱਖ-ਵੱਖ ਸਮਾਜਿਕ ਕਾਰਕੁਨਾਂ ਤੇ 600 ਤੋਂ ਵੱਧ ਸਮਾਜਿਕ ਗਰੁੱਪਾਂ ਨਾਲ ਜੁੜੇ ਹੋਏ ਕਾਰਕੁਨਾਂ ਨੇ ਐਲਾਨ ਕੀਤਾ ਕਿ ਉਹ ਦੇਸ਼ ਮੇਰਾ ਵੋਟ ਮੇਰਾ ਮੁੱਦਾ ਮੇਰਾ ਨਾਂ ਦੀ ਮੁਹਿੰਮ ਸ਼ੁਰੂ ਕਰਕੇ ਲੋਕ ਸਭਾ ਚੋਣਾਂ ਵਿੱਚ ਲੋਕਾਂ ਦੇ ਮੁੱਦਿਆਂ ਨੂੰ ਥਾਂ ਦਿੱਤੇ ਜਾਣ ਲਈ ਲੋਕਾਂ ਨੂੰ ਜਗਾਉਣਗੇ। ਸਵਰਾਜ ਇੰਡੀਆ ਦੇ ਪ੍ਰਧਾਨ ਤੇ ਸਮਾਜਿਕ ਕਾਰਕੁਨ ਜੋਗਿੰਦਰ ਯਾਦਵ ਨੇ ਆਖਿਆ ਕਿ ਅੱਜ ਸਰਕਾਰ ਲੋਕਾਂ ਦਾ ਧਿਆਨ ਦੇਸ਼ ਦੀ ਸੁਰੱਖਿਆ ਦੇ ਮੁੱਦੇ ਤੇ ਮੋੜ ਰਹੀ ਹੈ ਤਾਂ ਕਿ ਆਪਣੀ ਜਵਾਬਦੇਹੀ ਤੇ ਕਾਰਗੁਜ਼ਾਰੀ ਦੇ ਸਵਾਲਾਂ ਤੋਂ ਬਚਿਆ ਜਾ ਸਕੇ। ਉਹਨਾਂ ਆਖਿਆ ਕਿ ਉਹਨਾਂ ਫੈਸਲਾ ਕੀਤਾ ਕਿ 23 ਮਾਰਚ ਸ਼ਹੀਦੀ ਦਿਹਾੜੇ ਤੇ ਦੇਸ਼ ਭਰ ਵਿੱਚ ਲੋਕਾਂ ਨੂੰ ਲੋਕ ਸਭਾ ਚੋਣਾਂ ਬਾਰੇ ਜਗਾਵਾਂਗੇ ਤੇ ਆਪਣੇ ਮੁੱਦੇ ਤੇ ਵੋਟ ਦੀ ਕੀਮਤ ਸਮਝਾਵਾਂਗੇ। ਸਮਾਜਿਕ ਕਾਰਕੁਨਾਂ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੀ ਵੋਟ ਉਹਨਾਂ ਨੂੰ ਬਿਲਕੁਲ ਨਾ ਦੇਣ ਜੋ ਜੰਗ ਦੇ ਨਾਂ ਤੇ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ ਵੋਟਾਂ ਮੰਗ ਰਹੇ ਹੈ, ਬਲਕਿ ਗਰੀਬਾਂ ਲਈ ਲੜਨ ਤੇ ਲੋਕ ਮੁੱਦਿਆਂ ਲਈ ਡਟਣ ਵਾਲਿਆਂ ਨੂੰ ਆਪਣਾ ਵੋਟ ਦੇਣ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ੁਰੂ ਹੋਣ ਜਾ ਰਿਹਾ ਹੋਲਾ ਮਹੱਲਾ ਦੇ ਮੱਦੇਨਜ਼ਰ ਸੰਗਤਾਂ ਦੀ ਸਹੂਲਤ ਲਈ ਸ਼੍ਰੋਮਣੀ ਕਮੇਟੀ ਦੇ ਨਾਲ-ਨਾਲ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅੱਜ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣੇ ਨੇ। ਭੋਗ 21 ਮਾਰਚ ਨੂੰ ਪੈਣਗੇ। ਖਾਲਸਾਈ ਰਵਾਇਤਾਂ ਮੁਤਾਬਕ ਮੁਹੱਲਾ ਕੱਢਿਆ ਜਾਏਗਾ। Kartarpur sahib ਵਿਖੇ 16 ਮਾਰਚ ਤੋਂ ਸ਼ੁਰੂ ਹੋਏ ਹੋਲੇ ਮਹੱਲੇ ਦੀ ਸਮਾਪਤੀ ਹੋ ਚੁੱਕੀ ਹੈ। ਅਨੰਦਪੁਰ ਸਾਹਿਬ ਵਿਖੇ ਅੱਜ ਹੋਲਾ ਮਹੱਲਾ ਆਰੰਭ ਹੋਏਗਾ, ਜਿਸ ਵਿੱਚ ਸ਼ਿਰਕਤ ਕਰਨ ਲਈ ਵੱਡੀ ਗਿਣਤੀ ਵਿੱਚ ਨੌਜਵਾਨ ਖਾਲਸਾਈ ਝੰਡਿਆਂ ਨਾਲ ਸ਼ਮੂਲੀਅਤ ਕਰ ਰਹੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿਆਸੀ ਕਾਨਫਰੰਸਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤੇ ਕਰਕੇ ਇਸ ਵਾਰ ਨਹੀਂ ਲੱਗਣਗੀਆਂ। ਕੰਟਰੋਲ ਲਾਈਨ ਤੇ ਵਾਰ-ਵਾਰ ਜੰਗਬੰਦੀ ਦੀ ਉਲੰਘਣਾ ਕਰਕੇ ਤਣਾਅ ਵਧਾ ਰਹੀ ਪਾਕਿਸਤਾਨ ਫੌਜ ਨੇ ਜੰਮੂ ਦੇ ਅਖਨੂਰ ਤਹਿਸੀਲ ਦੇ ਕੈਰੀ ਬੱਤਲ ਸੈਕਟਰ ਵਿੱਚ ਭਾਰੀ ਗੋਲੀਬਾਰੀ ਕੀਤੀ, ਜਿਸ ਵਿੱਚ ਭਾਰਤੀ ਫੌਜ ਦਾ ਇੱਕ ਜਵਾਨ ਸ਼ਹੀਦ ਹੋ ਗਿਆ। ਚਾਰ ਹੋਰ ਜਵਾਨ ਸਖਤ ਜ਼ਖਮੀ ਹੋ ਗਏ। ਭਾਰਤ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ। ਸ਼ਹੀਦ ਜਵਾਨ ਦੀ ਪਹਿਚਾਣ J&K 18 rifle battalion ਦੇ 26 ਵਰ੍ਹਿਆਂ ਦੇ ਕਰਮਜੀਤ ਸਿੰਘ ਵਾਸੀ ਪਿੰਡ ਜਨੇਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਪੰਜਾਬ ਦੇ ਰੂਪ ਵਿੱਚ ਹੋਈ ਹੈ।
ਚੰਡੀਗੜ੍ਹ ਅੰਤਰਰਾਸ਼ਟਰੀ ਏਅਰਪੋਰਟ ਤੇ ਇੱਕ ਵਿਅਕਤੀ ਤੋਂ 29,000 ਕੈਨੇਡੀਅਨ ਡਾਲਰ ਸਮੇਤ ਉਸ ਨੂੰ ਕਾਬੂ ਕੀਤਾ। ਵਿਅਕਤੀ ਦੀ ਪਹਿਚਾਣ ਹਰਮੋਨ ਗਰੇਵਾਲ ਨਿਵਾਸੀ ਕੈਨੇਡਾ ਦੇ ਰੂਪ ਵਿੱਚ ਹੋਈ ਹੈ। ਮਾਮਲੇ ਨੂੰ ਇਨਕਮ ਟੈਕਸ ਵਿਭਾਗ ਨੂੰ ਸੌਂਪ ਦਿੱਤਾ ਗਿਆ ਹੈ। ਗਰੇਵਾਲ ਦਿੱਲੀ ਦੀ ਇੱਕ ਫਲਾਈਟ ਤੋਂ ਆਇਆ ਸੀ। ਚੰਡੀਗੜ੍ਹ ਏਅਰਪੋਰਟ ਤੇ ਪਹੁੰਚਿਆ ਤਾਂ ਉਸ ਕੋਲੋਂ 29,100 ਕੈਨੇਡੀਅਨ ਡਾਲਰ ਬਰਾਮਦ ਹੋਏ, ਲੇਕਿਨ ਇਸ ਸੰਬੰਧੀ ਕੋਈ ਦਸਤਾਵੇਜ਼ ਉਸ ਨੇ ਪੇਸ਼ ਨਹੀਂ ਕੀਤੇ। ਚੰਡੀਗੜ੍ਹ ਵਿਖੇ ਪੰਜਾਬੀ ਪ੍ਰੋਡਿਊਸਰ ਸੰਦੀਪ ਰਿਹਾਨ ਨੂੰ WhatsApp ਤੇ ਕਾਲ ਕਰਕੇ ਇੱਕ ਗੈਂਗਸਟਰ ਨੇ 20 ਲੱਖ ਰੁਪਏ ਦੀ ਫਿਰੌਤੀ ਮੰਗੀ। ਸੰਦੀਪ ਰਿਹਾਨ ਕੈਨੇਡਾ ਤੋਂ ਸੈਕਟਰ 26 ਚੰਡੀਗੜ੍ਹ ਵਿੱਚ ਇੱਕ ਸ਼ੋਅ ਕਰਨ ਆਇਆ ਸੀ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਹੈ। ਪੁਲਿਸ ਹਾਲੇ ਤੱਕ ਪਤਾ ਨਹੀਂ ਲਾ ਸਕੀ ਕਿ ਕਾਲ ਕਰਨ ਵਾਲਾ ਗੈਂਗਸਟਰ ਨੇ ਕਿਸ ਜਗ੍ਹਾ ਤੋਂ ਕਾਲ ਕੀਤੀ ਹੈ। ਪੁਲਿਸ ਦੇ ਅਨੁਸਾਰ ਧਮਕੀ ਪੰਜਾਬ ਦੇ ਵੱਡੇ ਗੈਂਗਸਟਰ ਬੁੱਢਾ ਨਾਮ ਦੇ ਵਿਅਕਤੀ ਨੇ ਦਿੱਤੀ ਹੈ। ਗੈਂਗਸਟਰ ਬੁੱਢਾ ਨੂੰ ਦਿਲਪ੍ਰੀਤ ਬਾਬਾ ਦਾ ਸਾਥੀ ਦੱਸਿਆ ਜਾ ਰਿਹਾ ਹੈ। ਸੰਦੀਪ ਰਿਹਾਨ ਦੀ ਕੈਨੇਡਾ ਵਿੱਚ ਮਿਊਜ਼ੀਕਲ ਕੰਪਨੀ ਹੈ। ਸੈਕਟਰ 35 ਸਥਿਤ ਉਹ ਇੱਕ ਹੋਟਲ ਵਿੱਚ ਠਹਿਰਿਆ ਸੀ। ਸਾਧਵੀ ਯੌਨ ਸ਼ੋਸ਼ਣ ਮਾਮਲੇ ਵਿੱਚ ਡੇਰਾ ਸਰਸਾ ਦੇ ਨੂੰ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਪੰਚਕੂਲਾ ਵਿੱਚ ਹੋਏ ਕਤਲੇਆਮ, ਅਗਜਨੀ ਅਤੇ ਭੰਨਤੋੜ ਦੇ ਮਾਸਟਰਮਾਈਂਡ ਅਦਿੱਤਿਆ ਨੂੰ ਹਰਿਆਣਾ ਪੁਲਿਸ ਹਾਲੇ ਤੱਕ ਗ੍ਰਿਫਤਾਰ ਕਰਨ ਵਿੱਚ ਨਾਕਾਮ ਰਹੀ। 1 ਲੱਖ ਰੁਪਏ ਦੇ ਇਨਾਮ ਤੇ ਡਾਕਟਰ PR ਨੈਨ ਅਤੇ 50-50 ਹਜ਼ਾਰ ਦੇ ਇਨਾਮ ਚਾਰ ਲੋਕਾਂ ਤੇ ਪੁਲਿਸ ਨੇ ਹੁਣ ਤੱਕ 1511 ਲੋਕਾਂ ਨੂੰ ਗ੍ਰਿਫਤਾਰ। ਹਰਿਆਣਾ ਦੇ ਡੀਜੀਪੀ PK Yadav ਵੱਲੋਂ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਹਲਫਨਾਮਾ ਦਾਇਰ ਕੀਤਾ ਗਿਆ। ਦੱਸਿਆ ਗਿਆ ਕਿ ਪੰਚਕੂਲਾ ਵਿੱਚ ਕਤਲੇਆਮ, ਭੰਨਤੋੜ, ਅਗਜਨੀ ਅਤੇ ਹਿੰਸਾ ਦੇ ਮਾਮਲਿਆਂ ਵਿੱਚ 240 ਕੇਸ ਦਰਜ ਹੋਏ। 207 ਕੇਸਾਂ ਵਿੱਚ ਅਦਾਲਤ ਨੇ ਚਲਾਨ ਪੇਸ਼ ਕੀਤੇ ਸਨ। 400 ਸਾਧੂਆਂ ਨੂੰ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਸੀਬੀਆਈ ਦੀ ਅਦਾਲਤ ਵਿੱਚ ਸੁਣਵਾਈ ਕੱਲ੍ਹ ਹੋ ਨਹੀਂ ਸਕੀ। ਵਕੀਲਾਂ ਨੇ ਵਰਕ ਸਸਪੈਂਡ ਕਰਨ ਦੇ ਕਰਕੇ ਮਾਮਲੇ ਦੀ ਅਗਲੀ ਸੁਣਵਾਈ 1 ਅਪ੍ਰੈਲ ਨੂੰ ਅਦਾਲਤ ਨੇ ਪਾ ਦਿੱਤੀ ਹੈ। ਬਚਾਅ ਪੱਖ ਨੂੰ 12 ਅਪ੍ਰੈਲ ਨੂੰ ਸਾਰੇ ਦਸਤਾਵੇਜ਼ ਦਿੱਤੇ ਜਾਣਗੇ। ਡੇਰਾ ਸਰਸਾ ਨਾਲ ਸੰਬੰਧਿਤ ਦੋ ਬੈਂਕਾਂ ਦੇ ਖਾਤਿਆਂ ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਲਾਈ ਗਈ ਰੋਕ ਹਟਾਉਣ ਦੀ ਮੰਗ ਨੂੰ ਲੈ ਕੇ ਦੋਨਾਂ ਸੰਸਥਾਵਾਂ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਹਾਈ ਕੋਰਟ ਨੂੰ ਦੱਸਿਆ ਗਿਆ ਕਿ ਡੇਰੇ ਵਿੱਚ ਛਾਣਬੀਣ ਦੌਰਾਨ ਤਲਾਸ਼ੀ ਦੌਰਾਨ ਜ਼ਬਤ ਕੀਤੇ ਗਏ hard disk, laptop, pen drive ਤੇ ਹੋਰ ਇਲੈਕਟ੍ਰੋਨਿਕਸ ਡਾਟਾ ਰਿਕਵਰ ਕਰਨ ਲਈ ਸੈਂਟਰਲ ਫੋਰੈਂਸਿਕ ਸਾਇੰਸ ਲੈਬਾਰਟਰੀ ਨੇ 462 ਬਲੈਂਕ ਹਾਰਡ ਡਿਸਕ ਅਤੇ 102 blank external hard disk ਦੀ ਮੰਗ ਕੀਤੀ ਸੀ। ਇਸ ਲਈ 26 ਲੱਖ ਰੁਪਏ ਦਾ ਖਰਚਾ ਦੱਸਿਆ ਜਾ ਰਿਹਾ ਹੈ। ਜੈਪੁਰ ਸਥਿਤ ਯੂਨੀਵਰਸਿਟੀ ਆਫ ਰਾਜਸਥਾਨ ਵਿੱਚ ਸਥਾਪਿਤ ਗੁਰੂ ਗੋਬਿੰਦ ਸਿੰਘ ਰਾਸ਼ਟਰੀ ਏਕਤਾ ਤੇ ਸਿੱਖ ਅਧਿਐਨ ਕੇਂਦਰ ਵਿਖੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਕੌਮੀ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਮੂਲੀਅਤ ਕਰਦਿਆਂ ਆਖਿਆ ਕਿ ਵਿਸ਼ਵ ਦੇ ਧਾਰਮਿਕ ਇਤਿਹਾਸ ਵਿੱਚ ਸ੍ਰੀ Guru Nanak dev ji ਦਾ ਸਥਾਨ ਪ੍ਰਥਮ ਹੈ। ਉਹਨਾਂ ਦੀ ਵਿਚਾਰਧਾਰਾ ਸਮੁੱਚੇ ਵਿਸ਼ਵ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ।
ਪੰਜਾਬ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਹਾਰਸ ਬਰੀਡਰ ਸੁਸਾਇਟੀ ਪੰਜਾਬ ਵੱਲੋਂ ਪਹਿਲੀ ਵਾਰ ਨਸਲੀ ਘੋੜਿਆਂ ਦਾ ਕੌਮੀ ਸ਼ੋਅ ਕੱਲ੍ਹ ਤੋਂ ਫਰੀਦਕੋਟ ਵਿੱਚ ਕਰਵਾਉਣਾ ਸ਼ੁਰੂ ਹੋ ਰਿਹਾ ਹੈ। ਸੁਸਾਇਟੀ ਦੇ ਜਨਰਲ ਸਕੱਤਰ ਸਰਬੀਰਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਇਸ ਸ਼ੋਅ ਵਿੱਚ ਮਾਰਵਾੜੀ ਅਤੇ ਨੁਕਰਾ ਘੋੜਿਆਂ ਦੀਆਂ ਸਰਪਟ ਦੌੜਾਂ ਤੋਂ ਇਲਾਵਾ ਰੇਵੀਆ ਚਾਲ ਦੇ ਮੁਕਾਬਲੇ ਤੇ ਘੋੜਿਆਂ ਦੇ ਹੋਰ ਵਿਲੱਖਣ ਸ਼ੋਅ ਕੀਤੇ ਜਾਣਗੇ। ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਅਤੇ ਮਹਾਰਾਸ਼ਟਰ ਵਿੱਚੋਂ ਕਰੀਬ 500 ਨਸਲੀ ਘੋੜੇ ਇਸ ਸ਼ੋਅ ਵਿੱਚ ਸ਼ਾਮਲ ਹੋਣਗੇ। ਕਿਸਾਨ ਜਥੇਬੰਦੀਆਂ ਨੇ ਆਪਣੀਆਂ ਹੱਕੀ ਮੰਗਾਂ ਲਈ 29 ਮਾਰਚ ਦੇ ਜੇਲ੍ਹ ਭਰੋ ਮੋਰਚੇ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ। ਜੇਲ੍ਹ ਜਥੇ ਦੀਆਂ ਲਿਸਟਾਂ ਤਿਆਰ ਕੀਤੀਆਂ ਗਈਆਂ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਵੋਟਾਂ ਲੈਣ ਲਈ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ, ਜਦਕਿ ਪਹਿਲਾਂ ਕੀਤੇ ਵਾਅਦੇ ਮੁਤਾਬਕ 15-15 ਲੱਖ ਰੁਪਏ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਆਏ। ਉਹਨਾਂ ਆਖਿਆ ਕਿ ਜੇ ਮੋਦੀ ਨੇ ਕੁਝ ਕਰਨਾ ਹੀ ਸੀ ਤਾਂ ਕਿਸਾਨ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਦੇ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਂਦੀ। ਪਦਮ ਸ਼੍ਰੀ ਅਤੇ ਅਰਜਨ ਅਵਾਰਡ ਨਾਲ ਸਨਮਾਨਿਤ ਉੱਡਣ ਪਰੀ ਪੀਟੀ ਊਸ਼ਾ ਜਲਦ ਹੀ ਰਾਜਨੀਤੀ ਵਿੱਚ ਪ੍ਰਵੇਸ਼ ਕਰੇਗੀ। ਓਲੰਪਿਕ ਖੇਡਾਂ ਵਿੱਚ ਭਾਰਤ ਲਈ ਤਗਮੇ ਜਿੱਤਣ ਲਈ ਉੱਡਣ ਪਰੀ ਵਜੋਂ ਮਸ਼ਹੂਰ ਪੀਟੀ ਊਸ਼ਾ ਹੁਣ ਖੇਡਾਂ ਵਿੱਚ ਮੱਲਾਂ ਮਾਰਨ ਤੋਂ ਬਾਅਦ ਸਿਆਸਤ ਵਿੱਚ ਵੀ ਜ਼ੋਰ ਅਜਮਾਇਸ਼ ਕਰਨ ਜਾ ਰਹੀ ਹੈ। ਪਟਿਆਲਾ ਦੇ INS ਵਿੱਚ ਚੱਲ ਰਹੇ 4 ਦਿਨਾਂ ਫੈਡਰੇਸ਼ਨ ਕੱਪ ਵਿੱਚ ਹਿੱਸਾ ਲੈਂਦਿਆਂ ਉਹਨਾਂ ਆਖਿਆ ਕਿ ਕਈ ਪਾਰਟੀਆਂ ਨਾਲ ਉਸ ਦੀ ਗੱਲਬਾਤ ਚੱਲ ਰਹੀ ਹੈ, ਫਿਲਹਾਲ ਉਹਨਾਂ ਕਿਸੇ ਵੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਮਨ ਨਹੀਂ ਬਣਾਇਆ। ਉਹਨਾਂ ਆਖਿਆ ਕਿ ਹਾਲੇ ਉਹ ਖੇਡਾਂ ਨੂੰ ਅਹਿਮੀਅਤ ਦੇ ਰਹੇ ਹੈ, ਬਤੌਰ ਇੱਕ ਸੀਨੀਅਰ ਅਫਸਰ ਇੰਡੀਅਨ ਰੇਲਵੇ ਵਿੱਚ ਡਿਊਟੀ ਨਿਭਾ ਰਹੇ ਹੈ ਤੇ ਹੋਰ ਕਈ ਖਿਡਾਰੀਆਂ ਨੂੰ ਐਥਲੀਟ ਦੀ ਟ੍ਰੇਨਿੰਗ ਵੀ ਦੇ ਰਹੇ ਨੇ। ਉਹਨਾਂ ਆਖਿਆ ਕਿ ਆਉਂਦੇ ਸਾਲਾਂ ਵਿੱਚ ਉਹ ਆਪਣੀ ਡਿਊਟੀ ਤੋਂ ਸੇਵਾ ਮੁਕਤ ਹੋਣ ਉਪਰੰਤ ਰਾਜਨੀਤੀ ਵਿੱਚ ਆਪਣੀ ਪਾਰੀ ਖੇਡੇਗੀ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।